ਇਸ ਸਥਾਨ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਪਾਏ ਨੇ ਜੀ। ਤੇ ਗੁਰੂ ਨਾਨਕ ਸਾਹਿਬ ਜੀ ਆਏ ਸੀ 1563 ਬਿਕਰਮੀ ਸੰਵਤ ਤੇ ਪਹਿਲੀ ਉਦਾਸੀ ਵੇਲੇ। ਅਗਰ ਆਪ ਜੀ ਮੂਲ ਨਾਨਕਸ਼ਾਹੀ ਦੇ ਮੁਤਾਬਕ ਜਾਣਦੇ ਤਾਂ 1507 ਕਹਿੰਦੇ ਨੇ। ਜੋ ਪਹਿਲੀ ਯਾਤਰਾ ਮਹਾਰਾਜ ਜੀ ਨੇ ਕੀਤੀ ਸੀ ਗੁਰੂ ਨਾਨਕ ਸਾਹਿਬ ਜੀ ਨੇ ਸੁਲਤਾਨਪੁਰ ਲੋਧੀ ਤੋਂ, ਇਹ ਸਾਰਾ ਫਿਰ ਪੂਰਬੀ ਭਾਗ ਦੀ ਯਾਤਰਾ, ਨਾਨਕ ਮੱਤਾ, ਗੋਰਖ ਮੱਤਾ, ਹਰਿਦੁਆਰ, ਬਨਾਰਸ, ਗਿਆ, ਅਕਬਰਪੁਰ, ਰਜੌਲੀ, ਤਾਵੇ ਰਾਜਗੀਰ। ਤੇ ਜਦ ਗੁਰੂ ਮਹਾਰਾਜ ਜੀ ਇੱਥੇ ਆਏ, ਇੱਥੇ ਦੋ ਚੀਜ਼ ਪੁਰਾਤਨ, ਗੁਰੂ ਮਹਾਰਾਜ ਜੀ ਤੋਂ ਵੀ ਪਹਿਲਾਂ ਪੁਰਾਣਾ, ਇੱਕ ਤਾਂ ਜਿਹੜੇ ਪਹਾੜ ਨੇ, ਦੇਖਣ ਦੇ ਵਿੱਚ ਤਾਂ ਪਹਾੜੀ ਜ਼ਰੂਰ ਲੱਗਦਾ, ਲੇਕਿਨ ਜਦ ਇਤਿਹਾਸ ਪੜ੍ਹ ਕੇ ਦੇਖੋਗੇ ਤਾਂ ਵੀ ਪਹਾੜ ਨਹੀਂ ਹੈਗਾ। ਇਹ ਸੀਗਾ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਕਾ। ਤੇ ਜਿਹੜਾ ਰਾਜਾ ਸੀ ਜਰਾਸੰਧ, ਇਹ ਉਹਦਾ ਕਿਲ੍ਹਾ। ਆਪਾਂ ਕਿਲੇ ਕੇ ਅੰਦਰ ਤੇ ਪਹਾੜ ਜਿਹੜੇ ਕਿਲੇ ਦੀਆਂ ਦੀਵਾਰਾਂ ਦੀ ਕੰਧ, ਬੜਾ ਤਗੜਾ ਇਤਿਹਾਸ। ਪਰ ਟਾਈਮ ਹੀ ਹੋ ਗਿਆ 5000 ਵਰਸ਼। ਉਹ ਸਮਾਂ ਇੰਨਾ ਲੰਬਾ ਕਿ ਸਮੇਂ ਦੇ ਨਾਲ ਇਤਿਹਾਸ ਖਤਮ ਹੋ ਗਿਆ। ਪਰ ਅਭੀ ਵੀ ਇਹਦੇ ਅੰਦਰ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਜੋ ਬਚ ਗਈਆਂ ਦੁਨੀਆ ਦੇਖਣ, ਔਰ ਉਹਨੂੰ ਦੇਖਣ ਵਾਸਤੇ ਫਿਰ 2 ਦਿਨ ਦਾ ਸਮਾਂ ਵੀ ਚਾਹੀਏ, ਫੇਰ ਪਤਾ ਲੱਗਦਾ। ਇਹਦਾ ਨਾਂ ਹੀ ਹੈਗਾ, ਨਾਂ ਹੀ ਤੋਂ ਸਮਝ ਲੱਗ ਜਾਂਦਾ, ਰਾਜ ਗ੍ਰਹਿ, ਰਾਜਾਓਂ ਦਾ ਘਰ। ਇੱਕ ਤਾਂ ਇਹ ਪੁਰਾਣਾ ਇਤਿਹਾਸ, ਪਰ ਚਿੰਨ੍ਹ ਹੈਗੇ ਨੇ, ਉੱਥੇ ਜਾ ਕੇ ਇਤਿਹਾਸ ਪੜ੍ਹਨਾ ਵੀ ਤਾਂ ਬੜਾ ਗਿਆਨ ਹੈ ਇਹਦੇ ਚ। और दूसरा ये हिंदुओं का भी एक तीर्थ है। 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਉਹ 68 ਤੀਰਥ ਵਿੱਚ ਇੱਕ ਨਾਮ, ਜਿੱਥੇ ਤੀਰਥ ਉੱਥੇ ਮੰਦਰ। ਆ ਸਾਹਮਣੇ ਜੀ 10 ਮਿੰਟ ਦਾ ਰਸਤਾ, ਛੋਟਾ ਜਿਹਾ ਲਕਸ਼ਮੀ ਨਾਰਾਇਣ ਦਾ ਮੰਦਰ। ਹਿੰਦੂ ਧਰਮ में ਸ਼ਰਧਾ, ਭਾਵਨਾ ਸਭ ਕੁਛ ਹੈ, ਪਰ ਵਿਚਾਰੇ ਨੂੰ ਰਾਹ ਹੀ ਗਲਤ ਦੱਸਦੇ। ਕਹਿੰਦੇ ਤੀਰਥ ਵਿੱਚ ਆਓ ਤੇ ਕੁੰਡ ਤੇ ਇਸ਼ਨਾਨ ਕਰ ਲਓ ਤਾਂ ਪਾਪ ਸਭ ਖਤਮ ਹੋ। ਤੇ ਦੁਨੀਆ ਨੂੰ ਵੀ ਲੱਗਿਆ ਸਭ ਤੋਂ ਵਧੀਆ ਸੌਖਾ ਕੰਮ ਹੈ, ਇਸ਼ਨਾਨ ਕਰ लेਂਗੇ तो ਪਵਿੱਤਰ ਹੋ ਜਾਏਂਗੇ। ਬੜੀ ਦੁਨੀਆ ਆਉਂਦੀ, 5-4 ਹਜ਼ਾਰ ਤਾਂ ਰੋਜ਼ ਹੀ ਆਉਂਦੀ ਨੇ। ਪਰ ਜਦ ਗੁਰੂ ਮਹਾਰਾਜ ਜੀ ਆਏ ਨਾ, ਪਹਿਲਾਂ ਤਾਂ ਤੀਰਥ ਗਏ ਔਰ ਜਾ ਕੇ ਇਸ ਚੀਜ਼ ਦਾ ਸਾਫ਼ ਖੰਡਨ ਕੀਤਾ ਵੀ ਨਹੀਂ, ਇਦਾਂ ਨਹੀਂ ਗੱਲ ਬਣਦੀ। ਨਾਲ ਉਪਦੇਸ਼ ਵੀ ਦਿੱਤਾ ਬਈ ਜੇ ਨਹਾਣੇ ਸੇ ਹੀ ਪਾਪ ਖਤਮ ਹੁੰਦੇ, ਫੇਰ ਤਾਂ ਡੱਡੂ, ਮੱਛੀਆਂ, ਮਗਰਮੱਛ, ਇਹ ਤਾਂ ਸਾਰੇ ਜੀਵ ਜੰਤੂ ਤਾਂ ਪਾਣੀ 'ਚ ਹੀ ਰਹਿੰਦੇ।
ਪਰ ਜੇ ਉਹਨਾਂ ਨੂੰ ਤਾਂ ਮੁਕਤੀ ਮਿਲ ਜਾਣੀ ਸੀ, ਪਰ ਜਦ ਤੱਕ ਨਾਮ ਨਹੀਂ ਜਪੇਗਾ तो ਪਾਪ ਨਹੀਂ ਕਟੇਗਾ। ਔਰ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਹਰ ਤੀਰਥਾਂ ਤੇ ਲੋਕਾਂ ਨੂੰ ਉਪਦੇਸ਼ ਕਰਦੇ ਰਹੇ। ਤੇ ਜਿੱਧਰ ਗਏ ਨਾ, ਆਹ ਜਿਹੜਾ ਏਰੀਆ ਨਾ 8 ਮੀਲ ਦਾ ਲਗਭਗ, ਇਹਦੇ 'ਚ ਦੋ ਚੀਜ਼ ਹੈਗਾ। ਇੱਕ ਤਾਂ ਹੈਗਾ ਸਲਫਰ, ਜਿਹਨੂੰ ਆਪਾਂ ਕਹਿੰਦੇ ਗੰਧਕ, ਔਰ ਵਹੀ ਗੰਧਕ ਕਰਕੇ ਪਾਣੀ ਸਾਰਾ ਗਰਮ। 22 ਕੁੰਡ ਬਣੇ ਨੇ, ਆਪਾਂ ਉਹਨੂੰ ਚਸ਼ਮਾ ਜਾਂ ਸੋਮਾ ਕਹਿੰਦੇ ਨੇ, ਇੱਥੇ ਕੁੰਡ ਕਿਹਾ ਜਾਂਦਾ। ਤੇ ਉਹ ਜੋ 22 ਕੁੰਡ ਤੋਂ ਸਭ ਗਰਮ ਤੇ 22ਵਾਂ ਆਪਣੇ ਅੰਦਰ। ਪਾਣੀ ਤਾਂ ਕੁਦਰਤੀ ਹੈ ਤੇ ਸਭ ਗਰਮ ਤੇ ਇਹ ਵੀ ਗਰਮ। ਤੇ ਆ ਜਿਹੜਾ ਇੰਨਾ ਕੁ ਏਰੀਆ 2-4 ਮੀਲ ਦਾ, ਇੰਨੇ ਕੁ ਏਰੀਏ 'ਚ ਅਗਰ ਜੇ ਜ਼ਮੀਨ ਦੀ ਖੁਦਾਈ ਕਰਕੇ ਦੇਖੋ ਤਾਂ ਮਿੱਟੀ ਤਾਂ 5 ਫੁੱਟ, ਲੇਕਿਨ ਪੱਥਰ 200 ਫੁੱਟ ਹੈ। और ये सब ਤੋਂ ਬੜਾ ਮੁਸ਼ਕਲ। अब ਪੱਥਰ ਹੈ तो ਬੋਰ ਨਹੀਂ, ਤੇ ਜੋ ਪਾਣੀ ਚੱਲਦਾ ਉਹ ਵੀ ਗਰਮ, ਗਰਮੀ में ਗਰਮ ਪੀ ਨਹੀਂ ਸਕਦੇ, ਪਾਣੀ ਦੀ ਬੜੀ ਤੰਗੀ। ਗੁਰੂ ਨਾਨਕ ਸਾਹਿਬ ਆਏ, ਲੋਕਾਂ ਨੇ ਪਛਾਣ ਲਿਆ ਕੇ ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਪਰ ਗਰਮੀ, ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਤੇ ਮਹਾਰਾਜ ਵੀ ਤੋਂ ਜਾਣੀ ਜਾਣ, ਦੇਖ ਲਿਆ ਕਿ ਦਿੱਕਤ ਹੈ, ਸੋਮਾ ਨਜ਼ਦੀਕ ਸੀ। ਮਹਾਰਾਜ ਕਹਿੰਦੇ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ। ਤੇ ਇਹ ਜੋ ਆਪਣੇ ਅੰਦਰ ਦਾ ਕੁੰਡ ਹੈਗਾ, ਗੁਰੂ ਮਹਾਰਾਜ ਜੀ ਕੇ ਬਚਨ ਤੋਂ ਏਕ ਕੁੰਡ ਠੰਡਾ, ਇਲਾਕੇ 'ਚ ਗਿਣਤੀ ਕਰ ਲੋ ਤਾਂ ਵੀ 22 ਕੁੰਡ, 21 ਗਰਮ, ਏਕ ਕੁੰਡ ਠੰਡਾ। ਗੁਰੂ ਨਾਨਕ ਸ਼ੀਤਲ, ਸ਼ੀਤਲ ਵੀ ਮਹਾਰਾਜ ਨੇ ਕੀਤਾ ਤੇ ਨਾਲ ਬਾਣੀ ਵੀ ਇੱਥੇ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਧਨ ਜੋਬਨ ਅਰ ਫੂਲੜਾ, ਨਾਠੀਅੜੇ ਦਿਨ ਚਾਰ, ਪਵਨ ਕੇਰੇ ਪੱਤ ਜਿਉ ਕਰ। ਤੇ ਗੁਰੂ ਨਾਨਕ ਮਹਾਰਾਜ ਨੇ ਕਿਰਪਾ ਤਾਂ ਜ਼ਰੂਰ ਕੀਤੀ, ਲੇਕਿਨ ਭਾਗ ਹੁਣ ਜਾ ਕੇ ਜਾਗੇ। ਇਹ ਜੋ ਗੁਰਦੁਆਰਾ ਬਣੇ ਨੂੰ ਤਾਂ ਜੇ 2 ਸਾਲ ਹੋਇਆ ਹੈਗਾ, ਬਣਨਾ ਚਾਹੀਏ ਸੀ 150 ਸਾਲ ਪਹਿਲੇ, ਕਿਉਂਕਿ ਗੁਰੂ ਮਹਾਰਾਜ ਨੂੰ ਆਏ 525 ਸਾਲ ਤੋਂ ਉੱਪਰ ਹੋ ਗਿਆ। ਪਰ ਇੱਥੇ ਨਾ ਕੋਈ ਕਾਰਨ ਹੈਗਾ, ਕੋਈ ਨਾ ਕੋਈ ਵਜ੍ਹਾ ਹੈ ਦਿੱਕਤ। ਸਭ ਤੋਂ ਪਹਿਲਾਂ ਅੱਜ ਦੀ ਦਿੱਕਤ ਦੇਖੋ ਜੀ, ਇੱਥੋਂ 100 ਕਿਲੋਮੀਟਰ ਪਟਨਾ ਸਾਹਿਬ, ਸਿੱਖ ਪਰਿਵਾਰ ਇੱਕ ਵੀ ਬੰਦਾ ਨਹੀਂ ਹੈਗਾ ਜਿਹੜਾ ਬਾਬਾ ਜੀ ਨੂੰ ਮੱਥਾ ਟੇਕਣ ਵਾਲਾ ਹੈਗਾ। ਇੱਥੋਂ ਤੋਂ ਪਟਨਾ ਤੱਕ ਨਹੀਂ ਹੈਗਾ। ਅਬ ਤੋਂ ਬਸ ਕਿਰਪਾ ਮਹਾਰਾਜ ਦੀ ਇਹੀ ਹੈਗੀ ਕਿ ਆਪ ਜੀ ਦੇ ਮਹਾਂਪੁਰਸ਼ਾਂ ਦੇ ਦਰਸ਼ਨ ਹੋ ਜਾਂਦੇ ਨੇ, 200-400 ਤਾਂ ਰੋਜ਼ ਆਉਂਦੇ ਨੇ ਜੀ। ਨਹੀਂ ਤਾਂ ਦਾਸ ਬਿਹਾਰ ਦਾ, ਲੇਕਿਨ ਕਰਮ ਕੁਛ ਚੰਗੇ ਸੀ, ਜੰਮਪਲ ਗੁਰੂ ਘਰ ਦਾ, ਤੇ 2-2 ਸਾਲ ਮੈਂ ਕਦੇ ਆ ਗੁਰਸਿੱਖ ਸੰਤ ਮਹਾਂਪੁਰਸ਼ਾਂ ਦੇ ਤੇ ਮੂੰਹ ਨਹੀਂ ਦੇਖਿਆ। 2-2 ਸਾਲ ਕੋਈ ਮਹਾਰਾਜ ਨੂੰ ਮੱਥੇ ਨਹੀਂ ਸੀ ਟੇਕਣ ਆਉਂਦਾ।
ਤੇ ਦੂਸਰਾ ਜ਼ਮੀਨ ਨਹੀਂ, ਇਹ ਤੋਂ ਵੱਡਾ, ਸਭ ਤੋਂ ਵੱਡਾ ਕਾਰਨ। ਜਗ੍ਹਾ ਹੁੰਦੀ ਤਾਂ ਕੋਈ ਨਾ ਕੋਈ ਸੰਤ ਮਹਾਂਪੁਰਸ਼ ਬਣਾ ਦਿੰਦੇ, ਪਰ ਜਗ੍ਹਾ ਮਿਲਦੀ ਨਹੀਂ, ਔਰ ਜਗ੍ਹਾ ਹੈ ਤਾਂ ਬਸ ਕੁੰਡ ਇੰਨੀ ਕੁ ਥਾਂ ਹੈ। ਇਹ ਸਭ ਸੈਂਟਰਲ ਗਵਰਨਮੈਂਟ, ਉਹ ਤਾਂ ਜ਼ਮੀਨ ਨੂੰ ਹੱਥ ਨਹੀਂ ਲਾਉਣ ਦਿੰਦੀ, ਦੇ ਕਿੱਦਾਂ ਦੇ। ਉਹ ਵੀ ਵਿਚਾਰੇ ਮਜਬੂਰ ਨੇ, ਕਿਉਂਕਿ ਉਹਨਾਂ ਦਾ ਇਤਿਹਾਸ ਹੈ ਜਰਾਸੰਧ ਕੇ ਟਾਈਮ ਦਾ। ਅਬ ਸੰਤ ਮਹਾਂਪੁਰਸ਼ਾਂ ਨੇ ਜ਼ੋਰ ਤਾਂ ਬੜਾ ਲਾਇਆ, ਪਰ ਗੱਲ ਨਹੀਂ ਬਣੀ। ਪਰ ਬਾਬਾ ਨਾਨਕ ਤੋਂ ਦੁਨੀਆ ਦਾ ਮਾਲਕ ਕੋਈ ਨਾ ਕੋਈ ਰਾਸਤਾ ਤਾਂ ਕੱਢ ਹੀ ਲੈਂਦਾ। ਕਰਨ ਵਾਲਾ ਪਰਮੇਸ਼ਰ ਹੀ ਹੈਗਾ, ਕਰਾਉਂਦਾ ਤਾਂ ਕੋਈ ਇੱਕ ਜਰੀਆ ਬਣਾ ਕੇ। ਫਿਰ ਬਾਬਾ ਜੀ ਵੀ ਉਸੇ ਪਿੰਡ ਦੇ ਇਲਾਕੇ ਦੇ ਨੇ ਵੀ, ਤੁਸੀਂ ਵੀ, ਆਪ ਜੀ ਵੀ ਹੋ। ਤੇ ਜਗਰਾਉਂ ਦੇ ਬਿਲਕੁਲ ਨਜ਼ਦੀਕ ਇੱਕ ਪਿੰਡ ਸੀ ਲਲਤੋਂ ਕਲਾਂ। ਫੌਜੀ ਬਾਬਾ ਅਜੈਬ ਸਿੰਘ ਜੀ। ਦਾਸ ਕਿਸੇ ਬੰਦੇ ਦੀ ਵਡਿਆਈ ਨਹੀਂ ਕਰਦਾ ਜੀ, ਸਭ ਤੇ ਵੱਡਾ ਸਤਿਗੁਰ ਨਾਨਕ, ਉਹ ਤੋਂ ਵੱਡਾ ਕੌਣ ਹੈ? ਪਰ ਜੇ ਸੇਵਾ ਕੀਤੀ ਤਾਂ ਜ਼ਿਕਰ ਤਾਂ ਕਰਨਾ ਹੀ ਪੜੇਗਾ ਨਾ। ਇਹ ਫਿਰ ਫੌਜੀ ਦਾ ਹੀ ਬੂਟਾ ਲਾਇਆ ਹੋਇਆ ਹੈਗਾ, ਜਿਹਨੇ ਆਪਣਾ ਘਰ ਪਰਿਵਾਰ ਸਭ ਪੰਜਾਬ 'ਚ ਛੱਡਤਾ, ਆਹ ਜਗ੍ਹਾ ਨੂੰ ਫਿਰ ਰੱਬ ਦੀ ਕਿਰਪਾ ਸੀ, ਹਰਾ ਕਰ ਗਿਆ ਜੀ। ਇਹ ਫਿਰ ਇਹ ਫੌਜੀ ਬਾਬਾ ਜੀ ਦੀ ਫੋਟੋ ਤੁਹਾਨੂੰ ਨੀਚੇ ਲੰਗਰ ਹਾਲ 'ਚ ਵੀ ਹੈਗਾ। ਤੇ ਫੌਜੀ ਬਾਬਾ ਅਜੈਬ ਸਿੰਘ ਜੀ ਲਲਤੋਂ ਕਲਾਂ ਪਿੰਡ ਸੀ ਲੁਧਿਆਣੇ 'ਚ, ਤੇ 1965 'ਚ ਆ ਕੇ ਬੈਠੇ ਤੇ ਮੁੜ ਕੇ ਪੰਜਾਬ ਨਹੀਂ ਗਏ। ਕੌਣ ਜਨਮ ਲਿਆ, ਕੌਣ ਮਰ ਗਿਆ, ਉਧਰ ਛੱਡਤਾ, ਲੇਕਿਨ ਆ ਫਿਰ ਹਰਾ ਜ਼ਰੂਰ ਕਰ ਗਿਆ ਜੀ। ਇਹ ਫਿਰ ਬਾਬਾ ਜੀ ਦੀ ਕਿਰਪਾ ਸੀ ਰੱਬ ਦੀ। ਤੇ ਬਾਬਾ ਜੀ ਦੇ ਦੋ ਖੂਬੀਆਂ ਸਨ, ਕੁਝ ਖੂਬੀ ਹੁੰਦੀ ਨਾ ਬੰਦੇ 'ਚ ਗੁਣ, ਉਹ ਫਿਰ ਕਿਤੇ ਕਿਤੇ ਜ਼ਰੂਰ ਫਾਇਦਾ ਕਰਦਾ ਜੀ। ਇੱਕ ਤਾਂ ਬਾਬਾ ਜੀ ਫੌਜੀ ਸਨ, ਜਿੱਥੇ ਪਿਆਰ ਨਾਲ ਗੱਲ ਨਾ ਬਣੇ, ਫੇਰ ਥੋੜਾ ਧੱਕਾ ਤਾਂ ਕਰਨਾ ਹੀ ਪੈਣਾ ਜੀ, ਤਾਂ ਹੀ ਗੱਲ ਬਣੇਗੀ, ਨਹੀਂ ਤਾਂ ਫੇਰ ਹੋਣਾ ਵੀ ਨਹੀਂ ਹੈਗਾ। ਤੇ ਇੱਕ ਤਾਂ ਬਾਬਾ ਜੀ ਫੌਜੀ ਸਨ, ਪਿਆਰ ਨਾਲ ਗੱਲ ਕੀਤੀ ਤਾਂ ਠੀਕ, ਨਹੀਂ ਤਾਂ ਫੇਰ ਨਾ ਉਹ ਮੂੰਹ ਨਹੀਂ ਘੱਟ ਚਲਾਉਂਦਾ ਸੀ, ਹਥਿਆਰ ਹੀ ਪਹਿਲੇ ਚਲਾਉਂਦਾ ਸੀ, ਉਹਦੀ ਗੋਲੀ ਪਹਿਲੇ ਚੱਲਦੀ ਸੀ, ਫੌਜੀ ਸਨ। ਤੇ ਦੂਸਰਾ ਮਾਫ ਕਰਨਾ, ਕਹਿੰਦੇ ਮੈਂ ਜੱਟ ਵੀ ਹਾਂ, ਕਿ ਜਿਹਨੂੰ ਇੱਕ ਦਫਾ ਪਾ ਲੈਂਦਾ ਨਾ ਜੱਫਾ, ਫੇਰ ਛੱਡਦਾ ਨਹੀਂ ਹੈਗਾ। ਤੇ ਮੈਂ ਵੀ ਉਹ ਬਾਬਾ ਜੀ ਦਾ ਸ਼ਿਕਾਰ ਹਾਂ ਵੀ ਕੁੱਟਦਾ ਹੀ ਬੜਾ ਸੀਗਾ ਜੀ। ਉਹਨੇ ਫਿਰ ਸਾਨੂੰ ਵੀ ਕੁੱਟ-ਕੁੱਟ ਕੇ ਬੰਦਾ ਬਣਾਤਾ, ਨਹੀਂ ਤਾਂ ਮੈਂ ਵੀ ਉਧਰ ਰੇਡੀਓ ਹੀ ਹੁੰਦਾ। ਤੇ ਕੁੱਟਿਆ ਤੇ ਦੇਖੋ ਬਾਬਾ ਬਣਾ ਗਿਆ ਜੀ, ਅਕਲ ਤਾਂ ਦੇ ਗਿਆ ਨਾ, ਹੁਣ ਸਾਨੂੰ ਤਾਂ ਉਹਨੇ ਪਹਿਲਾਂ ਹੀ ਤਾਰਤਾ, ਸੁਰਗਾਂ 'ਚ ਬਿਠਾਤਾ। ਇਹ ਵੀ ਉਹਦਾ ਹੀ ਦੇਣ ਹੈਗਾ ਜੀ। ਤੇ ਉਹਨਾਂ ਨੂੰ ਵੀ ਫਾਇਦਾ ਮਿਲਿਆ ਜੀ। ਇੱਥੇ ਨਾ ਬਿਹਾਰ ਕੇ ਅੰਦਰ ਮੇਂ ਉਦੋਂ ਮਾਹੌਲ ਹੀ ਐਸਾ ਸੀ ਨਾ ਕਿ ਜੇ ਏਦਾਂ ਪਿਆਰ ਨਾਲ ਬੈਠੇ ਨਾ, ਹੱਥ ਵੱਢ ਲਿਆ, ਮੁੰਡੀਆਂ ਗਾਇਬ, ਲਾਸ਼ ਲੱਭਣੀ, ਰਹਿਣਾ ਤਾਂ ਦੂਰ, ਬੈਠਣਾ ਮੁਸ਼ਕਿਲ, ਜ਼ਮੀਨ ਕਿੱਥੋਂ ਲੈ ਲਓਗੇ, ਬੈਠ ਕਿੱਥੇ ਜਾਓਗੇ? ਉਹ ਫਿਰ ਗੇਟ ਬਣਾਉਣ ਵਾਲੇ ਇੱਕ ਰਫਲ ਤੇ ਰਿਵਾਲਵਰ, ਗੋਲੀ 400।
ਲੋਪੋ ਵਾਲੇ ਸੰਤ ਨੇ ਉਹਨੂੰ ਰਿਵਾਲਵਰ ਦਿੱਤਾ ਸੀਗਾ 455। ਗੋਲੀ ਲੱਗੇ ਨਾ ਹਾਥੀ ਨੂੰ, ਗੇੜਾ ਖਾ ਕੇ ਗਿਰਦਾ ਸੀ। ਕਹਿੰਦਾ ਉੱਟ ਪਰਿਕਰਮਾ ਨਾ ਕਰ, ਲਾਇਸੈਂਸ ਬਣਾ ਕੇ ਰੱਖ। ਤੇ ਉਹ ਫਿਰ ਉਹ ਕੰਮ ਹੁੰਦਾ ਸੀਗਾ, ਜਿੱਥੇ ਪਿਆਰ ਉੱਥੇ ਦਿਆਰ। ਫਿਰ ਚਲੋ ਡਟ ਕੇ ਤਾਂ ਬੈਠ ਕੇ ਕੋਈ ਨੇੜੇ ਨਹੀਂ ਸੀ ਲੱਗਦਾ, ਪਰ ਜ਼ਮੀਨ ਕਿੱਥੇ ਮਿਲੇ, ਮਿਲਦੀ ਨਹੀਂ ਹੈਗੀ। ਕਹਿੰਦਾ ਮੈਂ ਫਿਰ ਰੱਬ ਨੇ ਮੈਨੂੰ ਭੇਜਿਆ ਕਰ ਸੀਗਾ, ਮੈਂ ਜੱਟ ਹਾਂ, ਮੈਨੂੰ ਪਤਾ ਵੀ ਜ਼ਮੀਨ ਮਿਲੇਗੀ ਕੈਸੇ, ਰਾਸਤਾ ਹੈ, ਸਿਸਟਮ ਹੈਗਾ, ਸਿਸਟਮ ਤੇ ਚਲੋ ਆਪੇ ਪਹੁੰਚ ਜਾਓ। ਜੇ ਤਾਂ ਜਗ੍ਹਾ ਪਿਆਰ ਸੇ ਮਿਲਦੀ ਤਬ ਲਓ, ਨਹੀਂ ਤਾਂ ਖਰੀਦ ਕੇ ਲੈ ਲਓ। ਨਹੀਂ ਤਾਂ ਕਹਿੰਦਾ ਮੈਂ ਜੱਟ ਤਾਂ ਹੀ ਹਾਂ, ਪਰ ਜੱਟ ਤੋਂ ਇੱਕ ਕਦਮ ਉੱਤੇ ਸੀਗਾ ਜੀ। ਉਹ ਪੰਜਾਬ ਵਾਲਾ ਇੱਥੇ ਹੋਰ ਫਾਇਦਾ ਕਰ ਗਿਆ। ਕਹਿੰਦੇ ਅਨਪੜ੍ਹ ਜੱਟ ਤੇ 16 ਦੁਨੀ 8। ਕਹਿੰਦਾ ਇਦਾਂ ਦੀ ਗੱਲ ਬਣਦੀ, ਫਿਰ 16 ਦੁਨੀ 8 ਕਰ ਲਓ, ਫਿਰ ਜਗ੍ਹਾ ਮਿਲ ਜੂਗੀ। ਤੇ ਇਹਦਾ ਮਤਲਬ ਨਹੀਂ ਦਿੰਦੇ ਫਿਰ ਕਬਜ਼ਾ ਕਰ ਲਓ, ਛੱਡਣਾ ਨਹੀਂ ਹੈਗਾ। ਤੇ ਕਹਿੰਦਾ ਹੁਣ ਇਹੀ ਰਸਤਾ ਪਤਾ ਲੱਗ ਗਿਆ। ਤੇ ਉਹ ਸੋਚਿਆ ਜੇ ਤੇ ਕਬਜ਼ਾ ਕਰੇਗੇ ਤੇ ਜੇਲ੍ਹ ਕੌਣ ਜਾਏਗਾ? ਜੇਲ੍ਹ ਵੀ ਜਾਣਾ, ਕਿਉਂਕਿ ਸੰਪਤੀ ਗਵਰਨਮੈਂਟ ਦੀ, ਉਹਨੂੰ ਛੱਡਣੀ ਨਹੀਂ। ਇਹ ਉਹਨੂੰ ਇਹ ਵੀ ਸਮਝ ਲੱਗ ਗਈ। ਉਹਨੇ ਸੋਚਿਆ अब ਜੇਲ੍ਹ ਵੀ ਜਾਣਾ ਹੈ। ਉਹ ਕਹਿੰਦਾ ਜੇਲ੍ਹ ਵਿੱਚ ਕਿਹੜਾ ਫਾਂਸੀ ਮਿਲਦੀ ਹੈ, ਉਹ ਤਾਂ ਮੇਰਾ ਨਾਨੀ ਘਰ ਹੈਗਾ, ਰੋਟੀ ਪਕਾ ਕੇ ਦਿੰਦੇ, ਡਟ ਕੇ ਖਾਵਾਂਗੇ, ਸਾਲ 6 ਮਹੀਨੇ ਹੀ ਰਹੇਂਗੇ, ਉੱਥੇ ਕਿਹੜਾ ਫਾਂਸੀ ਮਿਲਣੀ ਹੈਗੀ। ਜਦੋਂ ਨਿਕਲ ਕੇ ਆਏਂਗੇ ਜਗ੍ਹਾ ਲੈਣੀ, ਛੱਡਣਾ ਨਹੀਂ ਹੈਗਾ। ਤੇ ਕਹਿੰਦੇ ਮਨ 'ਚ ਖਿਆਲ ਕੀਤਾ ਵੀ ਕਬਜ਼ਾ ਹੀ ਕਰਨਾ ਤੇ ਥੋੜਾ ਕਾਹੇ ਕਰੋ, ਗੁਰੂ ਦਾ ਘਰ ਬਣਾਉਣਾ, ਮੈਂ ਕਿਹੜਾ ਆਪਣਾ ਘਰ ਬਣਾਉਣਾ, ਰੱਬ ਦਾ ਘਰ ਬਣੂ, ਥੋੜਾ ਹੋਰ ਖੁੱਲੇ ਘੇਰ ਲਓਗੇ, ਕੱਲ ਕੋ ਖੁੱਲਾ ਡੁੱਲਾ ਬਣ ਜੂ, ਕੰਮ ਆ ਜਾਊਗਾ। ਆਹ ਦੇਖ ਲਓ ਹੁਣ 1.5 ਏਕੜ ਜਗ੍ਹਾ ਲੈ ਲਈ, ਇੱਕ ਧੇਲਾ ਨਹੀਂ ਦਿੱਤਾ। ਕਹਿੰਦਾ ਰੱਬ ਦਾ ਹੈ, ਰੱਬ ਦਾ ਪੈਸਾ ਥੋੜੀ ਲੱਗਦਾ ਹੈਗਾ। ਤੇ ਸੇਵਾ ਵੀ, ਜ਼ਮੀਨ ਵੀ ਲੈਣੀ। ਕਹਿੰਦਾ ਇਹ ਮੇਰਾ ਤਾਂ ਨਹੀਂ ਹੈ, ਸਭ ਤੇਰਾ ਹੀ ਹੈਗਾ, ਮੇਰਾ ਤਾਂ ਹੈ ਹੀ ਨਹੀਂ, ਕੁਛ ਹੈ ਹੀ ਨਹੀਂ ਹੈਗਾ। ਪਰ ਇੱਕੋ ਹੀ ਕਮੀ ਸੀ, ਇੱਕ ਤਾਂ ਜੋ ਸੁਭਾਅ ਦਾ ਗਰਮ ਸੀ, ਉਹਨੂੰ ਕੋਈ ਮੰਨਦਾ ਨਹੀਂ ਸੀਗਾ। ਕਹਿੰਦੇ ਸੀ ਨਾ ਲੋਕ, ਆਪ ਜੈਸੇ ਸੰਤ ਲੋਕ, ਆਪ ਜੈਸੇ ਲੋਕ, ਕਿ ਤੈਨੂੰ ਤਾਂ ਅਕਲ ਨਹੀਂ ਹੈ, ਤੈਨੂੰ ਤਾਂ ਗੱਲ ਹੀ ਨਹੀਂ ਕਰਨਾ ਆਉਂਦਾ। ਕਿਉਂਕਿ ਦਾਸ ਇੱਥੇ ਜੰਮੇ, ਉਹਦੀ ਹਰ ਐਕਟੀਵਿਟੀ ਦੇਖ ਕੇ ਕਹਿੰਦੇ ਕਰਦਾ ਕੀ ਸੀਗਾ। ਉਹ ਕਦੇ ਕਦੇ ਨਾ ਸਿੱਧੀਆਂ ਗੱਲਾਂ ਕਰਨ ਲੱਗੇ ਗਲ ਪੈ ਜਾਂਦਾ ਸੀਗਾ, ਉਹ ਵੀ ਵਿਚਾਰੇ ਦਾ ਨੁਕਸਾਨ ਵੀ ਹੋ ਜਾਂਦਾ ਸੀਗਾ। ਪਰ ਉਹ ਸਮੇਂ ਵਾਸਤੇ ਉਹ ਉੱਥੇ ਠੀਕ ਸਨ, ਨਹੀਂ ਤਾਂ ਜੇ ਏਦਾਂ ਬੈਠਦੇ ਤੇ ਰਹਿ ਵੀ ਨਹੀਂ ਸੀ ਸਕਦੇ। ਤੇ ਥੋੜਾ ਟੇਢਪਣਾ ਦਾ ਫਾਇਦਾ ਤਾਂ ਜ਼ਰੂਰ ਹੋਇਆ, ਥੋੜਾ ਨੁਕਸਾਨ ਹੀ ਹੋਇਆ। ਚਲੋ ਖੈਰ, ਉਹਦੇ ਕੋਲ ਕੋਈ ਕਮੀ ਸੀ, ਪੈਸਾ ਨਹੀਂ ਸੀ। ਕਿਉਂਕਿ ਜਦ ਆਏ ਸੰਗਤ, ਕਹਿੰਦੇ ਬੈਠੇ ਤੋਂ 10 ਦਿਨ ਬਾਅਦ ਪਤਾ ਲੱਗਾ ਕਿ ਜ਼ਮੀਨ ਨਹੀਂ ਹੈ। ਕਹਿੰਦਾ ਮੈਂ ਤਾਂ ਸੋਚਿਆ ਸੀ ਬਣਾ ਹੀ ਦੇਂਗੇ ਗੁਰਦੁਆਰਾ। ਉਹ ਪਤਾ ਲੱਗਾ ਇੱਕ ਛਤਰੀ ਲੈ ਕੇ ਨਾ ਰੋਡ ਤੇ ਬੈਠ ਗਏ ਤੇ 2 ਸਾਲ ਰੋਡ ਤੇ ਬੈਠੇ ਰਹੇ। ਉਦੋਂ ਨਾ ਪੈਨਸ਼ਨ ਉਹਨਾਂ ਦੀ ਬੰਦ ਸੀ, ਫੌਜੀ ਰਿਟਾਇਰ ਸੀ, ਉਹ ਪਟਨੇ ਪੰਗੇ ਲੈਂਦੇ ਰਹਿੰਦਾ ਸੀ ਕੁਛ ਨਾ ਕੁਛ। ਪੈਨਸ਼ਨ ਬੰਦ, ਕਹਿੰਦੇ ਰੋਟੀ ਬੰਦ, ਮਿਲਣਾ ਹੀ ਨਹੀਂ, ਰੋਟੀ ਖਾਵਾਂ ਕਿੱਥੇ, ਪੰਜਾਬੀ ਵੀ ਕੋਈ ਨਹੀਂ ਸਨ, ਹੈ ਹੀ ਨਹੀਂ ਫਿਰ ਸੰਗਤ। ਪਹਾੜਾਂ 'ਚ ਕਹਿੰਦੇ ਬਾਥੂ ਬੜਾ ਉੱਗਦਾ ਸੀ, ਉਹ ਬਾਥੂ ਨੂੰ ਹੀ ਪੱਥਰ ਤੇ ਰਗੜ ਰਗੜ ਕੇ ਨਾ ਚਟਨੀ ਬਣਾ ਕੇ ਖਾਂਦੇ ਰਹੇ। ਬੇਰ ਕਾ ਪੇੜ, ਬੇਰ ਖਾ ਖਾ ਕੇ ਪਹਿਲਾਂ 2 ਸਾਲ ਕੱਟਿਆ।
ਤਬ ਜਾ ਕੇ ਇੱਥੇ ਦਾ ਸਾਰਾ ਇਤਿਹਾਸ ਦਾ ਪਤਾ ਲੱਗਿਆ ਤੇ ਫਿਰ ਜ਼ਮੀਨ ਬਣਾ ਕੇ ਇੱਕ ਟੀਨੇ ਦਾ ਸ਼ੈੱਡ ਪਾਇਆ, ਉਹਦੇ 'ਚ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ। ਕਿ ਅੱਜ ਟੀਨੇ ਕਾ ਬਣੇਗਾ, 10 ਸਾਲ ਬਾਅਦ ਸੋਨੇ ਦਾ ਬਣਨਾ। ਤੇ ਆਹ ਦੇਖ ਲਓ, ਹੁਣ ਉਹਨਾਂ ਦੀ ਸੇਵਾ ਨੂੰ ਭਾਗ ਲੱਗ ਗਿਆ ਜੀ। ਸੇਵਾ 'ਚ ਲੱਗੇ ਰਹੇ, ਲੇਕਿਨ ਧੋਖਾ ਫੇਰ ਵੀ ਹੋਇਆ। ਇਹਨਾਂ ਲੋਕਾਂ ਨੇ ਨਾ ਉਹਨਾਂ ਉੱਪਰ ਗੱਡੀ ਚੜ੍ਹਾਤੀ ਸੀ, ਕਹਿੰਦਾ ਇਹੀ ਜੜ ਹੈ, ਇਹਨੂੰ ਮਾਰ ਦਿਓ, ਕੰਮ ਖਤਮ। ਉਹ ਗੱਡੀ ਚੜ੍ਹਾਈ, ਦਿਨੇ ਤੁਰੇ ਆਉਂਦੇ ਸੀ, ਰੋਡ ਖਾਲੀ, ਗਰਮੀ ਦਾ ਟਾਈਮ ਸੀ, ਉਹ ਗੱਡੀ ਚੜ੍ਹਾਈ, ਵਿਚਾਰਾ ਚੂਰਾ ਹੀ ਬਣਾਤਾ ਸੀਗਾ ਜੀ। ਇਹ ਤਾਂ ਬਸ ਰੱਬ ਹੀ ਤਗੜਾ, ਜਿਸ ਕਾ ਸਾਹਿਬ ਡਾਢਾ ਹੋ, ਤਿਸ ਕੋ ਮਾਰ ਨਾ। ਲੱਤਾਂ ਬਾਹਾਂ ਸਭ ਟੁੱਟ ਕੇ ਬਰਾਬਰ, ਲੇਕਿਨ ਬਚਾ ਲਿਆ ਵੀ ਸੇਵਾ ਕੌਣ ਕਰੇਗਾ, ਦੂਜਾ ਤੇ ਇੱਥੇ ਟਿਕਣਾ ਵੀ ਨਹੀਂ। ਤੀਨ ਵਾਰੀ ਮਰ ਮਰ ਕੇ ਬਚੇ ਤੇ ਉਹ ਵੀ ਜਿਉਂਦੇ ਰਹੇ ਤੇ ਸੇਵਾ 'ਚ ਲੱਗੇ ਰਹੇ, ਛੱਡਦੇ ਉਹ ਵੀ ਨਹੀਂ। ਲੇਕਿਨ ਪਤਾ ਸੀ ਜੋ ਆਇਆ ਸੋ ਚੱਲਸੀ, ਪਤਾ ਸੀਗਾ ਵੀ ਜਾਣਾ ਤਾਂ ਪੈਣਾ। ਉਹਨਾਂ ਨੇ ਫਿਰ ਆਪਣੀ ਜੀਤਾ ਹੀ ਜ਼ਿੰਦਗੀ ਸਭ ਪਟਨਾ ਕਮੇਟੀ ਕੇ ਨਾਮ ਕਰਤਾ ਕਿ ਮੇਰੇ ਮਰਨ ਤੋਂ ਬਾਅਦ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਤੇ 2016 ਚ ਪੂਰੇ ਹੋ ਗਏ ਤੇ ਉਸ ਤੋਂ ਬਾਅਦ ਇਹ ਸਾਰਾ ਪ੍ਰਬੰਧ ਜੋ ਹੈ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਬਹੁਤ ਵਧੀਆ ਉਹਨਾਂ ਨੇ ਸੰਭਾਲ ਕੀਤਾ ਤੇ ਕਮੇਟੀ ਨੇ ਹੈਲਪ ਕੀਤੀ, ਮਦਦ ਕੀਤੀ, ਕਿਉਂਕਿ ਉੱਥੇ ਸੋਨੇ ਦੀ ਸੇਵਾ ਹੁੰਦੀ ਸੀ, ਇੰਗਲੈਂਡ ਵਾਲੇ ਬਾਬਾ ਜੀ ਸੇਵਾ ਕਰਾ ਰਹੇ ਸੀ। ਬੋਲੇ
ਸੋ ਨਿਹਾਲ।
ਬੋਲੇ
ਸੋ ਨਿਹਾਲ। ਸਤਿ ਸ੍ਰੀ ਅਕਾਲ।